ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ ਬਾਬਾ ਸੁੱਖਾ ਸਿੰਘ, ਸੰਤ ਬਾਬਾ ਹਾਕਮ ਸਿੰਘ ਜੀ ਵੱਲੋਂ ਰਮਦਾਸ ਏਰੀਏ 'ਚ ਘੋਨੇਵਾਲਾ ਬੰਨ੍ਹ ਦੀਆਂ ਸੇਵਾਵਾਂ ਵੱਡੇ ਪੱਧਰ ਤੇ ਸੰਗਤਾਂ ਦੇ ਸਹਿਯੋਗ ਨਾਲ ਅਰੰਭ ਦਿੱਤੀਆਂ ਗਈਆਂ। ਅੱਜ ਇਸ ਮੌਕੇ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ ਜਦੋਂ ਸੇਵਾਵਾਂ ਆਰੰਭ ਕੀਤੀਆਂ ਗਈਆਂ, ਉਹਨਾਂ ਨਾਲ ਸਾਬਕਾ ਮੰਤਰੀ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਅਤੇ ਮੈਡਮ ਨਵਜੋਤ ਕੌਰ ਸਿੱਧੂ ਵੀ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਜੀ, ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਬਦਲੇ ਬਹੁਤ ਪਿਆਰ ਤੇ ਸਤਿਕਾਰ ਖੱਟਿਆ, ਉਹ ਵੀ ਇਸ ਮੌਕੇ ਹਾਜ਼ਰ ਸਨ। ਸਭ ਤੋਂ ਵੱਡੀ ਗੱਲ, ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨਾਲ ਜੂਝ ਕੇ ਹੜ੍ਹ ਪੀੜਤਾਂ ਦੀ ਮਦਦ ਲਈ ਮੈਡਮ ਨਵਜੋਤ ਕੌਰ ਜਦੋਂ ਪਹੁੰਚੇ ਤਾਂ ਉੱਥੇ ਲੋਕਾਂ ਨੂੰ ਬਹੁਤ ਉਤਸ਼ਾਹ ਵੇਖਣ ਨੂੰ ਮਿਲਿਆ। ਇਸ ਸੰਬੰਧੀ ਭਗਤ ਸਿੰਘ ਸੰਧੂ ਦੀ ਵਿਸ਼ੇਸ਼ ਰਿਪੋਰਟ ਹਾਜ਼ਰ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਐਸੇ ਜਿਨ੍ਹਾਂ ਦੀ ਸਾਡੇ ਸਿੰਘ ਰਾਖੀ ਕਰਨ ਡਏ ਆ, ਟੁੱਟ ਨਾ ਜਾਣ। ਬਹੁਤ ਪਾਣੀ ਦਾ ਦਬਾਅ ਆ। ਹੁਣ ਵੀ ਸਵੇਰੇ ਮੈਨੂੰ ਫੋਨ ਆ ਗਿਆ ਦਾਰੇਵਾਲ, ਮੈਨੂੰ ਸਵੇਰੇ ਉੱਥੇ ਜਾਣਾ ਪਿਆ। ਅਸੀਂ 2023 ਚ ਬੰਨ੍ਹ ਬੱਧਾ ਕਿ 1.5 ਕਿਲੋਮੀਟਰ ਲੰਮਾ।
ਹਾਂਜੀ।
ਅੱਜ ਸਵੇਰੇ ਟੁੱਟਣ ਨੂੰ ਤਿਆਰ ਹੋ ਗਿਆ ਸੀ। ਹੁਣ ਘੱਟੋ ਘੱਟ 150-200 ਸਿੰਘ ਉੱਥੇ ਛੱਡ ਕੇ ਆਏ।
ਠੀਕ ਹੈ ਜੀ।
ਠੀਕ ਹੈ ਜੀ।
ਉਹ ਜਿਹੜਾ ਦਰਿਆ ਵਾ ਨਾ, ਉਹਨੂੰ ਵੱਢ ਰਿਹਾ ਵਾ।
ਕੋਈ ਨਹੀਂ, ਤੁਸੀਂ ਸਾਨੂੰ ਦੱਸੋ ਵੀ ਇੱਥੇ ਇੱਥੇ ਗੁਰਦਾਸਪੁਰ ਦੀ ਸੰਗਤ ਇੱਥੇ ਲਾ ਦਾਂਗੇ।
ਦਰਿਆ ਜੀ ਚੱਲਦਾ ਵਾ ਨਾ।
ਹਾਂਜੀ, ਹਾਂਜੀ।
ਹੁਣ ਗੁਰਦਾਸਪੁਰ ਦੀ ਸੰਗਤ ਨੂੰ ਉੱਥੇ ਲਾਈ।
ਠੀਕ ਹੈ ਜੀ, ਠੀਕ।
ਸੁਲਤਾਨਪੁਰ ਨੂੰ ਅਸੀਂ ਇੱਥੇ ਡਿਊਟੀ ਲਾ ਦਾਂ, ਮੈਂ ਕਹਿ ਆਇਆ।
ਠੀਕ ਹੈ।
ਉੱਥੇ ਸੰਗਤ ਹੋਰ ਭੇਜ ਦੇਵਾਂਗੇ।
ਠੀਕ ਹੈ ਜੀ।
ਤੇ ਤੁਸੀਂ ਦੱਸੋ, ਸ਼ੁਰੂ ਕਰੋ।
ਅਸੀਂ ਮਟੀਰੀਅਲ ਵਗੈਰਾ ਸਾਡੇ ਕੋਲ ਸਾਰਾ ਹੈਗਾ ਬਾਬਾ ਜੀ।
ਹਾਂ, ਕਰੇਟ ਹੈਗੇ ਬਣੇ ਹੋਏ, ਮਿੱਟੀ ਵੀ ਸਾਡੇ ਕੋਲ ਹੈਗੀ ਆ, ਟਿੱਪਰ ਦੇ ਕੋਲ ਲੱਗੇ ਆ, ਟਿੱਪਰ ਸਾਰੇ ਆਪਣੇ ਟਿੱਪਰ ਲੱਗੇ ਹੋਏ ਨੇ।
ਤੇ ਕਰੇਟ ਵਗੈਰਾ?
ਕਰੇਟ 100 ਸਾਡੇ ਕੋਲ ਪਿਆ ਮੈਮ, ਤੇ ਨਾਲ ਨਾਲ ਹਾਂਜੀ, 100 ਨਾਲ ਬਣ ਵੀ ਰਿਹਾ।
ਪੱਕਾ ਪਿਆ ਹੈ?
ਇੱਕ ਵਾਰ 18
ਇੱਕ ਵਾਰੀ 'ਚ 18
ਅਸੀਂ ਸੁੱਟ ਗਏ। ਇਹ ਗੱਲ ਨਹੀਂ, ਚਲੋ ਪਾਣੀ ਵਗਦਾ ਨਹੀਂ, ਫਿਰ ਥੋੜਾ ਸੁੱਟ ਲਓ। ਵਗਦੇ ਪਾਣੀ ਅਸੀਂ ਦਰਿਆ ਅਸੀਂ ਵਗਦੇ ਦਰਿਆ ਵਗਦੇ ਹਾਂ।
ਦਰਿਆ 'ਚ ਵਗਦਾ ਨਾ।
ਕਾਲੀ ਜਲ
100 ਦੇ ਤਕਰੀਬਨ ਕਰੇਟ ਸਾਡੇ ਕੋਲ ਪਿਆ ਹੈਗਾ ਤੇ ਨਾਲ ਲੇਬਰ ਲੱਗੀ ਹੋਈ, ਉਹ ਨਾਲ ਨਾਲ ਬਣੇ।
100 ਇਸੇ ਸਾਈਟ ਵਾਸਤੇ?
ਹਾਂਜੀ, ਹਾਂਜੀ, ਇੱਥੇ ਸਰ ਉਹ ਲੱਗੇ ਹੋਏ ਬੰਦੇ।
ਨਹੀਂ, ਆਪਾਂ ਨੂੰ ਉਧਰ ਵੀ ਤਾਂ ਵਰਤੋਂ ਜਾਣਾ।
ਨਹੀਂ, ਪਹਿਲਾਂ ਸਰ
ਤਾਰ ਚਲੇ ਗਈ।
ਸਮੇਂ
ਸਾਡੀ ਗੱਲ ਸੁਣੋ, ਪਰਸੋਂ ਦੀ ਗੱਲ ਆ।
ਕਿੰਨੇ ਵਜੇ, ਕਿੰਨੇ ਵਜੇ?
ਸਾਡੀ ਇੱਕ ਮਿੰਟ ਗੱਲ ਸੁਣੋ, ਪਰਸੋਂ ਦੀ ਗੱਲ ਆ। ਸਾਡੇ ਬੰਦੇ ਉੱਥੇ ਕਹਿੰਦੇ ਜ਼ਿਆਦਾ ਰਘਬੀਰ ਹੋਣੀ ਉੱਥੇ। ਉਹ ਲਾਗੇ ਸਾਰੇ ਬੰਦੇ ਹੁੰਦੇ ਪਬਲਿਕ, ਕਿੰਨੇ ਉਹ ਕਰਤਾ, ਅਫਸਰ ਨੇ ਉਹ ਕਰਤਾ, ਬਦਲੋ ਨੇ ਆਰਡਰ ਕਰਤੇ ਵੀ ਉਹਨਾਂ ਬਦਲੋ ਸਾਰੇ ਨੇ ਇੱਥੇ। ਸਾਡੇ ਜ਼ਿਆਦਾ ਨੇ ਕਿਹਾ ਗੱਲ ਸੁਣੋ ਸਾਡੀ।
ਪਬਲਿਕ ਜੋ ਮਰਜ਼ੀ ਕਹੀ ਜਾਵੇ, ਇੰਨਾ ਉਹਨਾਂ ਦਾ ਯੋਗਦਾਨ ਹੈਗਾ ਵਿਚਾਰੇ ਜਿੰਨਾ ਤੱਕ ਇਹਨਾਂ ਦਾ ਬਾਹਲੇ ਆਪਣੇ ਲੜਨਦੇ ਆ। ਇਹ ਜੇ ਇਹਨਾਂ ਦੇ ਆਕੇ ਲੱਗ ਕੇ ਬੰਦੇ ਅਫਸਰ ਬਦਲਨੇ ਆ, ਸਾਡੇ ਨਾਲ ਛੁੱਟੀ ਹੈ। ਕਿਸੇ ਨੂੰ ਬਦਲਣਾ ਨਹੀਂ, ਸਭ ਨੂੰ ਇੱਥੇ ਹੀ ਰਹਿਣ ਦਿਓ। ਇਹ ਕੰਮ ਐਂ ਹੀ ਚੱਲਦੇ ਹੁੰਦੇ ਆ।
ਨਹੀਂ ਨਹੀਂ ਬਾਬਾ ਜੀ, ਮੈਂ ਨਾ ਹੁਣ ਇਹਨਾਂ ਨੂੰ ਕਹਿ ਦਿੱਤਾ ਹੈਗਾ, ਸਾਡੇ ਕੋਲ ਵੈਸੇ ਤਾਂ ਮਟੀਰੀਅਲ ਤੁਸੀਂ ਦੇਖ ਰਹੇ ਹੋ ਔਨ ਸਾਈਟ ਵੀ ਪਿਆ ਹੈ। ਹੋਰ ਆਪਾਂ ਨੂੰ ਜਿਹੜਾ ਕੁਝ ਮਿੱਟੀ ਚਾਹੀਦੀ ਹੈ, ਜੋ ਵੀ ਚਾਹੀਦਾ ਹੈ, ਸਾਡਾ ਸਾਰਾ ਜਿਹੜਾ ਪ੍ਰਬੰਧ ਅਸੀਂ ਕਰ ਦਾਂਗੇ। ਤੁਸੀਂ ਸਾਨੂੰ ਸਮਾਂ ਟਾਈਮ ਦੇ ਦਿਓ, ਕਿਹੜੇ ਟਾਈਮ ਤੇ ਇੱਥੇ ਆ ਜਾਣਾ।
ਮੈਂ ਤਾਂ ਸਵੇਰੇ ਆ ਜੀ, ਕੋਈ ਨਹੀਂ, ਮੈਂ ਦੱਸੋ।
ਕਿੰਨੇ ਵਜੇ ਦੱਸ ਦਿਓ।
ਸਵੇਰੇ ਜੀ ਆਪਣਾ
ਤੁਸੀਂ ਦੱਸਣਾ ਗਰੋਵਰ ਸਾਹਿਬ ਅਫਸਰਾਂ ਮੌਕੇ ਗਰੋਵਰ ਸਾਹਿਬ ਕਿੱਥੇ?
ਆਪਣਾ ਹੈ।
ਭਾਵੇਂ ਇੱਕ ਦਿਨ ਲੇਟ ਕਹਿ ਦੋ, ਕੋਈ ਗੱਲ ਨਹੀਂ ਵੀ
ਤੁਸੀਂ ਆਪਣਾ ਇੰਤਜ਼ਾਮ ਕਰ ਲਓ। ਆਹੋ, ਕੋਈ ਗੱਲ ਨਹੀਂ।
ਤੇ ਕਿੰਨਾ ਕੁ ਮਟੀਰੀਅਲ ਚਾਹੀਦਾ ਹੈਗਾ ਬਾਬਾ ਜੀ ਨੂੰ ਤੁਸੀਂ ਦੱਸ ਦਿਓ ਕਿੰਨਾ ਸਾਈਟ ਤੇ।
ਬਾਬਾ ਜੀ ਆਪਣੇ ਉਸ ਹਿਸਾਬ ਨਾਲ ਹਾਂਜੀ ਹਾਂਜੀ।
ਪਹਿਲਾਂ ਤਾਂ ਕਰੇਟ ਆਪਾਂ ਨੂੰ ਪਹਿਲਾਂ ਕਰੇਟ ਚਾਹੀਦੀ ਆਪਾਂ ਨੂੰ। ਨਾਲ ਤੋੜੇ ਚਾਹੀਦੇ ਭਾਰੀ।
ਠੀਕ ਹੈ ਜੀ।
ਸਰਵਾਰੀ ਕਰ ਸਭ ਤੋਂ ਹੈਗੇ ਆ।
ਠੀਕ ਹੈ, ਤੋੜੇ ਤੇ ਸਾਡੇ ਕੋਲ ਹੈ।
ਨਾਲ ਸਾਰਾ ਕੰਮ
ਹੋ ਗਿਆ ਜੀ।
ਆਦ ਹੋ ਗਿਆ।
ਉਹਨੇ ਸਾਡੇ ਕੰਮ ਜ਼ਿਆਦੇ ਨੇ ਉਧਰ।
ਹਾਂ ਹਾਂ।
ਉਹਨਾਂ ਨੂੰ ਜਰਾ ਕਪੂਰਥਲਾ ਤੇ।
ਅੱਛਾ।
ਰੋਜ਼ ਦਾ ਸਾਨੂੰ ਸਾਡੇ ਸੰਗਤ ਨੂੰ ਬਹੁਤ ਕਿਉਂਕਿ ਟੁੱਟਦੇ ਆ।
ਹਾਂ ਹਾਂ।
ਬਾਬੇ ਮਾੜਾ ਜਿਹਾ ਪਿੱਛੇ ਨੂੰ ਆ ਜਾਓ, ਮਾੜਾ ਪਿੱਛੇ ਆ ਜਾਓ। ਜੋ ਵੀ ਹਰਪਾਲ ਜੀ, ਮਾੜਾ ਪਿੱਛੇ ਨੂੰ ਹੋ ਜਾਓ।
ਜਿਹੜੇ ਟੁੱਟ ਚੁੱਕੇ ਆ ਨਾ ਕਾਂਗਰਾ ਹੁਣ ਜਿਹੜੇ ਦੂਜੇ ਆ ਦਾਰੇ ਵਾਲਾ ਕੱਲ ਟੁੱਟ ਗਿਆ, ਉਹਨੂੰ ਰੋਕਣਾ ਚਾਹੀਦਾ।
ਮੈਂ ਇਹ ਕਹਿੰਦੀ ਹਾਂ, ਜੇ ਮਹਾਂਪੁਰਸ਼ ਨਾ ਹੋਣ ਤਾਂ ਅਸੀਂ ਤਾਂ ਬਰਬਾਦੀ ਹੋ ਜਾਈਏ। ਸੇਵਾ ਹੀ ਇਹਨਾਂ ਦੀ ਹੈ। ਸਰਕਾਰ ਵੱਲੋਂ ਤਾਂ ਮੈਨੂੰ ਕੁਝ ਦਿਖਿਆ ਨਹੀਂ। ਜਿੰਨੇ ਬੰਨ ਟੁੱਟੇ ਹੈ ਸਾਰੇ ਪਾਸੇ ਗੁਰੂ ਸਾਹਿਬ ਦੇ ਦਿੱਤੇ ਹੋਏ ਆ, ਜਿਹੜੇ ਕਹਿੰਦੇ ਨਾ ਗੁਰੂ ਸਾਹਿਬ ਆਪ ਨਹੀਂ ਦਿਖਦੇ ਤਾਂ ਆਪਣੇ ਰੂਪ 'ਚ ਬੰਦੇ ਭੇਜਦੇ ਆ, ਤਾਂ ਸਾਡੇ ਲਈ ਇਹਨਾਂ ਦਾ ਵੀ ਆਸ਼ੀਰਵਾਦ ਸਾਡੇ ਸਿਰ ਤੇ ਰਵੇ। ਦਿਨਾਂ 'ਚ ਅਸੀਂ ਸਾਰੇ ਬੰਦ ਬੰਦ ਹੋ ਸਕਦੇ ਹਾਂ। ਸੰਗਤ ਸਾਡੀ ਨਾਲ ਹੈ ਤੇ ਸੰਗਤ ਦੇ ਵਿੱਚ ਹੀ ਰੱਬ ਹੈ।
ਕਿਉਂਕਿ ਮਹਾਂਪੁਰਸ਼ਾਂ ਵੱਲੋਂ 2019 ਤੇ 2023 ਦੇ ਵਿੱਚ ਵੀ ਬੰਨਾਂ ਦੀਆਂ ਨਿਰੰਤਰ ਸੇਵਾਵਾਂ ਕੀਤੀਆਂ ਜਾ ਗਈਆਂ ਸੀ। ਹੁਣ ਵੀ ਜਿਸ ਤਰ੍ਹਾਂ ਹਰੀਕੇ ਪੱਤਨ ਏਰੀਆ ਹੋਇਆ, ਚਾਹੇ ਸੁਲਤਾਨਪੁਰ ਦੇ ਵਿੱਚ ਵੀ ਸੇਵਾਵਾਂ ਕੀਤੀਆਂ ਜਾ ਰਹੀਆਂ, ਉਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਮੈਡਮ ਜੀ ਆਪ ਜੀ?
ਦੇਖੋ, ਮੇਰਾ ਘਰ ਵਾਲਾ ਤਾਂ ਬਹੁਤ ਲੜਿਆ, ਪਾਰਲੀਮੈਂਟ 'ਚ ਬੋਲਿਆ 2006 ਤੋਂ ਆਹੀ ਕਿਹਾ ਸੀਗਾ, ਮਾਈਨਿੰਗ ਬੰਦ ਕਰ ਦਿਓ, ਬੰਨ ਪੱਕੇ ਕਰ ਦਿਓ। ਆਹ ਦਿਨ ਹੀ ਨਹੀਂ ਸੀ ਦੇਖਣੇ ਪੈਂਦੇ, ਪਰ ਸਰਕਾਰ ਦਾ ਧਿਆਨ ਹੀ ਕਿਤੇ ਹੋਰ ਹੈ। ਦਾਰੂ ਪਿਲਾ ਕੇ ਬੜੀ ਖੁਸ਼ ਹੈ, ਮਾਈਨਿੰਗ ਕਰਾ ਕੇ ਬੜੀ ਖੁਸ਼ ਹੈ, ਆਹ ਨਹੀਂ ਦਿਖਦਾ ਜਿਹੜਾ ਸਭ ਤੋਂ ਜ਼ਰੂਰੀ ਹੈ। ਫਿਰ ਲੋਕਾਂ ਨੂੰ ਦੱਸਦੇ ਨਹੀਂ, ਫਿਰ ਦੇਖਣ ਵੀ ਨਹੀਂ ਆਉਂਦੇ ਵੀ ਆਪ ਮਰੋ ਰਹੋ ਇੱਥੇ ਆ ਕੇ ਪਤਾ ਚੱਲੇ, ਹੈ ਨਾ। ਦੋ ਪੈਸਿਆਂ ਦੇ ਗੱਫੇ ਦੋ ਪਹੁੰਚਾ ਸਕਦੇ ਆ ਨਾ, ਕਿੱਥੇ ਹੈ ਸਰਕਾਰੀ ਮਸ਼ੀਨਰੀ? ਸੋ ਇਹ ਰੋਣਾ ਹੈ, ਪਰ ਕੋਈ ਗੱਲ ਨਹੀਂ, ਪੰਜਾਬ ਹੈ, ਗੁਰੂਆਂ ਦੀ ਧਰਤੀ ਹੈ, ਰੱਬ ਆਪੇ ਬਚਾਊ।
ਸਾਡੇ ਮਹਾਂਪੁਰਸ਼ ਸੁੱਖਾ ਸਿੰਘ, ਬਾਬਾ ਸੁੱਖਾ ਸਿੰਘ ਜੀ, ਉਹ ਆਏ ਆ। ਬੰਨ ਜਿਹੜਾ ਇਹ ਘੋਨੇਵਾਲ ਮਾਛੀ ਵਾਲਾ, ਦੋ ਇੱਥੇ ਤੇੜਾ ਪੈ ਗਈਆਂ ਸੀਗੀਆਂ। ਸਾਡੇ ਮਹਾਂਪੁਰਸ਼ ਉਧਰ ਗੁਰੂ ਕਾ ਬਾਗ ਸਾਹਿਬ ਗੁਰਦੁਆਰੇ ਵਾਲੇ ਬਾਬਾ ਜੀ ਸਤਨਾਮ ਸਿੰਘ ਹੋਣੀ ਸੇਵਾ ਕਰ ਰਹੇ ਆ। ਇੱਧਰ ਅੱਗੇ ਇੱਕ ਬੰਨ ਆ, ਉੱਥੇ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ ਉਹ ਸੇਵਾ ਕਰ ਰਹੇ ਤੇ ਬਾਬੇ ਸੁੱਖਾ ਸਿੰਘ ਜੀ ਸੇਵਾ ਕਰ ਰਹੇ। ਸਾਰੇ ਮਹਾਂਪੁਰਸ਼ ਆ ਗਏ ਆ ਨਾਲੇ ਵਿੱਚ।
ਸਾਡੇ ਬੰਨ ਬੁੰਨ ਵੱਧ ਜਾਣਗੇ ਤੇ ਅਸੀਂ ਕਣਕ ਬੀਜਣ ਜੋਗੇ ਹੋ ਜਾਵਾਂਗੇ। ਸੋ ਮੈਂ ਸਾਰਿਆਂ ਮਹਾਂਪੁਰਸ਼ਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦਾ ਧੰਨਵਾਦ ਕਰਦਾ। ਸਾਰਿਆਂ ਭੈਣ ਭਰਾਵਾਂ ਨੂੰ ਕਹਿੰਦਾ ਆਓ ਅਜਨਾਲੇ ਦੀ ਮਦਦ ਕਰੋ, ਬੜਾ ਔਖਾ ਟਾਈਮ ਹੈ, ਅਜਨਾਲੇ ਤੇ ਬਹੁਤ ਸਾਡਾ ਨੁਕਸਾਨ ਹੋ ਗਿਆ। ਸੋ ਮਹਾਂਪੁਰਸ਼ਾਂ ਨੂੰ ਚੜ੍ਹਦੀ ਕਲਾ ਰੱਖੇ ਮਹਾਰਾਜ, ਸੱਚੇ ਪਾਤਸ਼ਾਹ ਕਿਰਪਾ ਕਰੇ। ਇਹਨਾਂ ਤੋਂ ਬਿਨਾਂ ਸਾਡੀ ਕਾਇਆ ਕਲਪ ਕਿਤੇ ਨਹੀਂ ਹੋ ਸਕਦੀ।
ਅਸੀਂ ਖੜੇ ਹਾਂ ਜੀ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਜਿਹੜਾ ਸਾਡਾ ਮਾਛੀਵਾਲ ਘੋਨੇਵਾਲ ਜਿਹੜੀ ਸੜਕ ਹੈਗੀ ਹੈ ਤੇ ਉਸ ਤੇ ਜੇ ਮੈਂ ਗੱਲ ਕਰਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਾਡੇ ਨਾ 12 ਜਿਹੜੇ ਪਾੜ ਹੈਗੇ ਹੈ, ਸਾਡੀਆਂ ਜਿਹੜੀ ਡਿਪਾਰਟਮੈਂਟ ਦੀ ਟੀਮਸ ਨੇ ਉਹ ਵੰਡ ਕੇ ਅਸੀਂ ਜਿੰਨੇ ਵੀ ਪਹਾੜ ਇਕੱਠੇ ਅਸੀਂ ਕੰਮ ਸ਼ੁਰੂ ਕਰਾਉਣਾ ਚਾਹੁੰਦੇ ਹੈਗੇ ਹਾਂ। ਸੋ ਅਸੀਂ ਬਾਬਾ ਜੀ ਨੂੰ ਵੀ ਰਿਕੁਐਸਟ ਕੀਤੀ ਹੈਗੀ ਹੈ ਕਿ ਇੱਕ ਦੋ ਪੁਆਇੰਟਸ ਤੇ ਬਾਬਾ ਜੀ ਦੀ ਵੀ ਮਦਦ ਹੋ ਜਾਵੇ, ਸੋ that ਇਹ ਕੰਮ ਜਿਹੜਾ ਹੈ ਛੇਤੀ ਤੋਂ ਛੇਤੀ ਅਸੀਂ ਕਰ ਸਕੀਏ, because ਜਿਹੜੇ ਜਿਹੜੇ ਪਾੜ ਹੈ ਇਹਨਾਂ ਦੀ ਐਕਸੈਸ ਸਾਨੂੰ ਕੱਲ੍ਹ ਹੀ, ਮੈਂ ਕਹਿ ਸਕਦੀ ਹਾਂ ਸਵੇਰੇ ਸਾਨੂੰ ਇਹਦੀ ਮਿਲੀ ਹੈਗੀ ਹੈ ਤੇ ਕੱਲ੍ਹ ਤੋਂ ਕੰਮ ਸ਼ੁਰੂ ਹੋ ਗਿਆ। ਲੇਕਿਨ ਜਿਵੇਂ ਲੋਕਾਂ ਨੂੰ ਪਤਾ ਹੀ ਹੈਗਾ ਕਿ ਦੋ ਵਾਰੀ ਇੱਥੇ ਪਾਣੀ ਵੱਧ ਕੇ ਘਟਿਆ ਹੈਗਾ। ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਦੁਬਾਰਾ ਹੋਣ ਤੋਂ ਪਹਿਲਾਂ, ਕਿ ਪਾਣੀ ਦੁਬਾਰਾ ਉਹਦਾ ਪੱਧਰ ਵਧੇ, ਉਸ ਤੋਂ ਪਹਿਲਾਂ ਅਸੀਂ ਇਹ ਜਿਹੜੇ ਜਿਹੜੇ ਪਾੜ ਹੈਗੇ ਭਰਨਾ ਚਾਹੁੰਦੇ, ਤਾਂ ਤਾਂ ਹੀ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਹੈ ਤੇ ਉਹਨਾਂ ਨੇ ਆਪਣੇ ਬੜੱਪਨ 'ਚ ਇੱਥੇ ਆਪ ਦੇਖ ਕੇ ਅੱਜ ਸਾਰਾ ਜਾਇਜ਼ਾ ਵੀ ਲਿੱਤਾ ਹੈ ਸਾਡੇ ਨਾਲ ਤੇ ਸਾਡੇ ਡਿਪਾਰਟਮੈਂਟ ਦੇ ਨਾਲ, ਤੇ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀਗੀ ਤੇ ਕੱਲ੍ਹ ਤੋਂ ਜਿਹੜਾ ਹੈਗਾ ਇੱਥੇ ਬਾਬਾ ਜੀ ਦੀ ਵੀ ਟੀਮ ਜਿਹੜੀ ਸੰਗਤ ਹੈ ਉਹ ਕੱਲ੍ਹ ਇੱਥੇ ਹਾਜ਼ਰ ਹੋ ਕੇ ਕੰਮ ਸ਼ੁਰੂ ਹੋ ਜਾਏਗਾ ਇੱਥੇ ਇਹਨਾਂ ਵੱਲੋਂ ਵੀ।
ਮੈਡਮ, ਕਿੰਨੇ ਕੁ ਪਾੜ ਪਏ ਇਸ ਇਲਾਕੇ ਦੇ ਜਿਹੜੇ ਬੰਨਾਂ ਦੇ ਵਿੱਚ ਜਿਹੜੇ ਮਹਾਂਪੁਰਸ਼ਾਂ ਨੂੰ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ?
ਵੈਸੇ ਤਾਂ 12 ਸਾਡੇ ਪਾੜ ਹੈਗੇ ਹੈ, ਬਟ ਬਾਬਾ ਜੀ ਵੱਲੋਂ ਜਿਹੜੇ ਇਹ ਮੇਨ ਸਾਡਾ ਇੱਕ ਪਾੜ ਹੈਗਾ, because ਤੁਸੀਂ ਦੇਖ ਹੀ ਰਹੇ ਹੋ ਤਿੰਨ ਪਾਰਟ ਹੋ ਜਾਂਦੇ ਇਹਦੇ ਤੇ ਇੱਕ ਹੋਰ ਇਹਦੇ ਅੱਗੇ ਹੈਗੇ। ਸੋ ਦੋ ਦੋ ਪੁਆਇੰਟਸ ਤੇ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਸਭ ਸੰਗਤਾਂ ਜਾਣਦੇ ਹੋ ਕਿ ਸੰਪਰਦਾਇ ਕਾਰ ਸੇਵਾ ਸਰਹਾਲੀ ਸਮਾਜ ਸੇਵਾ ਨੂੰ ਸਮਰਪਿਤ ਹੈ। ਕਿਤੇ ਵੀ ਲੋੜ ਹੁੰਦੀ ਆ ਦੇਸ਼ ਵਿਦੇਸ਼ ਵਿੱਚ, ਉਹ ਗਰੀਬ ਦੀ ਮਦਦ ਕੀਤੀ ਜਾਂਦੀ, ਕਿਸੇ ਰਕਮ ਦੀ ਵੀ ਹੋਵੇ। ਇਸ ਤਰ੍ਹਾਂ ਜਿਸ ਤਰ੍ਹਾਂ ਡੀਸੀ ਸਾਹਿਬ ਨੇ ਇੱਥੋਂ ਦੀ ਗੱਲ ਕੀਤੀ ਸੀ ਤੇ ਅਸੀਂ ਉੱਧਰ ਵੀ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਰੁਝੇਵਾਂ ਤੇ ਹੈ ਹੀ ਹੈ ਸਾਰਾ, ਕਿਉਂਕਿ ਪਾਣੀ ਅਜੇ ਚੱਲ ਰਿਹਾ। ਤੇ ਫਿਰ ਅਸੀਂ ਇੱਥੇ ਆਣ ਕੇ ਹੁਣ ਮੌਕਾ ਦੇਖਿਆ ਤੇ ਜਿਸ ਤਰ੍ਹਾਂ ਡੀਸੀ ਸਾਹਿਬ ਕਹਿ ਰਹੇ ਆ ਜਾਂ ਹੋਰ ਜਿਹੜੇ ਪ੍ਰਬੰਧਕ ਅਧਿਕਾਰੀ ਉਹ ਕਹਿ ਰਹੇ ਆ, ਤੇ ਕੱਲ੍ਹ ਉਸ ਹਿਸਾਬ ਨਾਲ ਇੱਥੇ ਜਿਹੜੀਆਂ ਸਤਿਗੁਰਾਂ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਆਪਾਂ ਕੱਲ੍ਹ ਨੂੰ ਸੇਵਾ ਸ਼ੁਰੂ ਕਰਨ ਜਾ ਰਹੇ ਹਾਂ। ਵਾਹਿਗੁਰੂ ਕਿਰਪਾ ਕਰੇ, ਸੰਗਤਾਂ ਦੇ ਸਹਿਯੋਗ ਨਾਲ, ਪ੍ਰਸ਼ਾਸਨ ਦੇ ਸਹਿਯੋਗ ਨਾਲ ਆਪਾਂ ਨੂੰ ਜਲਦੀ ਕੰਪਲੀਟ ਕਰ ਲਵਾਂ, ਕਿਉਂਕਿ ਪਾਣੀ ਰੁਕਿਆ ਹੋਇਆ, ਕੋਈ ਏਡੀ ਵੱਡੀ ਦਿੱਕਤ ਨਹੀਂ ਗੀ। ਕਿਤੇ 6 ਫੁੱਟ ਆ, ਕਿਤੇ 5 ਫੁੱਟ ਆ, ਕਿਤੇ 3.5 ਫੁੱਟ ਆ, ਕਿਉਂਕਿ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਸੰਗਤਾਂ ਦੇ ਸਹਿਯੋਗ ਨਾਲ 50-50 ਫੁੱਟ 'ਚ ਵਗਦੇ ਪਾਣੀ ਵੀ 2023 ਦੇ ਵਿੱਚ ਉਹ ਬੰਨ੍ਹ ਜਿਹੜੇ ਆਪਾਂ ਬੱਧੇ ਸੀ। ਸੋ ਵਾਹਿਗੁਰੂ ਕਿਰਪਾ ਕਰੇ, ਸੰਗਤ ਦੇ ਸਹਿਯੋਗ ਨਾਲ ਸਭ ਕੁਝ ਹੁੰਦਾ, ਇਨਸਾਨ ਤੇ ਕੋਈ ਇੱਕ ਹੀ ਲੱਗ ਸਿਲਾ ਹੀ ਹੈ ਨਾ। ਬਾਕੀ ਇਹ ਡੀਸੀ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਆਪਾਂ ਵੇਖ ਸੁਣ ਰਹੇ ਹਾਂ, ਇੰਨੀ ਇਹ ਮਿਹਨਤ ਨਾਲ ਲਗਨ ਨਾਲ ਕੰਮ ਕਰ ਰਹੇ ਆ ਸਮਾਜ ਸੇਵਾ ਦਾ। ਵਾਹਿਗੁਰੂ ਕਿਰਪਾ ਕਰੇ। ਹੋਰ ਜਿਹੜੇ ਪ੍ਰਬੰਧਕ ਅਧਿਕਾਰੀ ਆ, ਇਹ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਵੀ ਇਹਨਾਂ ਨੂੰ ਮਹਾਰਾਜ ਤੰਦਰੁਸਤੀਆਂ, ਇਸ ਤਰ੍ਹਾਂ ਸਮਾਜ ਸੇਵਾ ਕਰਨ ਦਾ ਬਲ ਬਖਸ਼ੇ। ਮਹਾਰਾਜ ਚਰਨਾਂ 'ਚ ਇਹ ਬੇਨਤੀ ਆ ਵੀ ਮਹਾਰਾਜ ਕਿਰਪਾ ਕਰੋ, ਇਸ ਟਾਈਮ ਜਿਹੜੀ ਵਿਪਤਾ ਦੀ ਘੜੀ ਆ, ਇੱਥੇ ਰਹਿਮ ਕਰੋ, ਸੰਗਤਾਂ ਜਿਹੜੀ ਸਾਰੇ ਘਰੋਂ ਘਰੀ ਆਪਣੇ ਸੁਖੀ ਵਸਣ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤੇ ਤੇ ਲਿਓ ਉਬਾਰ। ਸੋ ਮੇਰੀਆਂ ਸੰਗਤਾਂ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਆ, ਜੋ ਵੀ ਸੰਗਤਾਂ ਸੁਣ ਰਹੀਆਂ, ਵੀ ਕੱਲ੍ਹ ਤੋਂ ਇੱਥੇ ਸੇਵਾਵਾਂ ਸ਼ੁਰੂ ਹੋਣੀਆਂ ਵਾ ਤੇ ਆਪਣਾ ਬਣਦਾ ਯੋਗਦਾਨ ਪਾਓ, ਤਾਂ ਕਿ ਜਿਹੜੀ ਸਮਾਜ ਸੇਵਾ 'ਚ ਤੁਸੀਂ ਵੀ ਆਪਣੀ ਸ਼ਮੂਲੀਅਤ ਕਰਕੇ ਆਪਣੇ ਆਪ ਨੂੰ ਵਡਭਾਗੀ ਬਣਾਓ। ਵਾਹਿਗੁਰੂ ਜੀ ਕਾ ਖਾਲਸਾ।